Harjeet Brar ਉਹਨਾਂ ਦੀ ਗੱਲ ਕੀਤੀ ਆ ਤੁਸੀਂ ਨੇ, ਮੈਂ ਉਹਨਾਂ ਦੀ ਪਹਿਲੀ ਟੱਕਰ ਉਹਨਾਂ ਦੇ ਨਾਲ ਕਿਵੇਂ, ਫਿਰ ਕਿਵੇਂ ਦਾ ਐਕਸਪੀਰੀਅੰਸ ਸੀਗਾ ਉਹ Harjeet Brar ਉਹਨਾਂ ਦਾ? ਕਿਉਂਕਿ ਹੱਸਦਾ ਜਿਹਾ ਚਿਹਰਾ ਮੈਨੂੰ ਹੁਣ ਵੀ ਚੇਤਾ ਆ ਰਿਹਾ ਹਨਾ।
ਹਰਜੀਤ, ਹਾਂ, Harjeet Brar ਨਾ ਪਹਿਲੀ ਵਾਰ ਅਸੀਂ ਖੇਡੇ ਆ ਜੰਡਿਆਲਾ ਸਬਰਾਮਾ, ਉਹ ਬਠਿੰਡੇ ਵੱਲੋਂ ਖੇਡਿਆ ਸੀਗਾ।
ਹੂੰ।
ਤੇ ਉਦੋਂ ਉਹਨੇ ਕਾਲਜ ਉੱਥੇ ਦਾਖਲਾ ਲਿਆ ਹੀ ਸੀਗਾ ਪਹਿਲੇ ਸਾਲ ਜਲੰਧਰ ਸਪੋਰਟਸ ਵਿੱਚ।
ਓਕੇ।
ਤੇ ਉਹ ਉਦੋਂ ਖੇਲਿਆ ਜਦੋਂ ਅਸੀਂ ਵੀ ਨਵੇਂ ਹੀ ਸੀਗੇ।
ਹੂੰ।
ਇਹ ਸ਼ਾਇਦ ਅਠਾਸੀ ਦੀ ਉਹ ਗੱਲ ਆ। ਹਾਂ, ਅਠਾਸੀ ਵਿੱਚ ਉੱਥੇ ਖੇਲਿਆ ਜਦ ਜਾਣੀ ਉਹਦਾ ਵੀ ਕੋਈ ਨਾਂ ਨਹੀਂ ਸੀ, ਸਾਡਾ ਵੀ ਕੋਈ ਨਾਂ ਨਹੀਂ ਸੀਗਾ।
ਓਕੇ। ਹੂੰ।
ਉੱਥੇ ਖੇਲਿਆ ਸੀਗਾ ਜਦ ਉਹਨੂੰ ਨਵੇਂ ਨੂੰ ਖੇਲਣੀ ਸੀ ਆਉਂਦੀ, ਭਾਰੀ ਜਵਾਨ ਸੀਗਾ ਉਹ, ਹਨਾ।
ਓਕੇ।
ਉਹਨੂੰ ਫੜ ਕੇ ਵੀ ਐਂ ਲੱਗ ਫੜਿਆ, ਚਲੋ ਉਦੋਂ ਵੀ ਮੈਂ ਉਹਨੂੰ ਲੱਤਾਂ ਤੇ, ਕਿਉਂ ਜਦ ਉਹਨੂੰ ਲੱਤਾਂ ਬਚਾਉਣੀਆਂ ਨਹੀਂ ਸੀ ਆਉਂਦੀਆਂ, ਤੇ ਐਂ ਸੀਗਾ ਫੜਨਾ ਔਖਾ ਲੱਗਦਾ ਸੀਗਾ, ਉਹ ਵੀ ਸਿਰ 'ਚ ਗੋਡੇ ਮਾਰੂਗਾ, ਇਹੋ ਜਿਹੇ ਗੋਡੇ ਸੀਗੇ ਹਰਜੀਤ ਦੇ।
ਓਕੇ।
ਹਾਂ, ਤੇ ਹਾਂ, ਤੇ ਫਿਰ ਉਸ ਤੋਂ ਬਾਅਦ ਉਹਦਾ ਨਾਂ ਬਣ ਗਿਆ, ਫਿਰ ਬਹੁਤ ਤਕੜਾ ਹੋ ਗਿਆ, ਫਿਰ ਤਾਂ ਉਹਨੂੰ ਖੇਲਣੀ ਬਹੁਤ ਆ ਗਈ।
ਅੱਛਾ। ਹੂੰ।
ਹਾਂ, ਫਿਰ ਤਾਂ ਬਹੁਤ ਉਹਦੇ ਟੱਚ ਟੁੱਚ ਹਰਜੀਤ ਦੇ ਬਹੁਤ ਜ਼ਿਆਦਾ ਵਧੀਆ ਹੋ ਗਏ ਸੀ ਬਾਅਦ 'ਚ ਆ ਕੇ ਤਾਂ।
ਫਿਰ ਕਿੰਨੇ ਕੁ ਜੱਫੇ ਲਾਏ ਨੇ ਤੁਸੀਂ ਨੇ Harjeet Brar ਨਾਲ?
ਦੇਖੋ, ਜੱਫਿਆਂ ਦੀ ਹੁਣ ਗਿਣਤੀ ਤਾਂ ਹੈ ਨਹੀਂ, ਕਿਉਂਕਿ ਰੋਜ਼ਾਨਾ ਹੀ ਸਾਡਾ ਮੈਚ ਹੁੰਦਾ ਸੀ ਉਹਨਾਂ ਦੇ ਨਾਲ।
ਹਾਂ। ਹੂੰ।
ਰੋਜ਼ਾਨਾ ਮੈਚ ਵਿੱਚ ਹੁਣ ਆਪਾਂ ਉਹਦੀ ਗਿਣਤੀ ਕਰਦੇ ਹਾਂ, ਜਿੱਦਾਂ ਆਪਾਂ ਕਹਿ ਲਈਏ ਵੀ ਇੱਕ ਜੱਫੇ ਦੀ ਆਪਾਂ ਐਵਰੇਜ ਕਹਿ ਸਕਦੇ ਹਾਂ।
ਹਰ ਮੈਚ ਦਾ ਇੱਕ ਜੱਫਾ।
ਹਾਂ, ਐਵਰੇਜ ਕਹਿ ਹਾਂ ਵੀ ਜੇ ਕਿਤੇ ਇੱਕ ਦੋ ਦੋ ਜੱਫੇ ਲਾਏ ਵੀ ਹੈ ਤਾਂ ਬਹੁਤ ਮੈਚਾਂ 'ਤੇ ਜੱਫਾ ਲੱਗਦਾ ਵੀ ਨਹੀਂ ਸੀ ਉਹਨੂੰ।
ਹੂੰ।